ਕਿ ਦਰਬਾਰ ਸਾਹਿਬ ਦੇ ਅੰਦਰ ਹਦੂਦ ਦੇ ਵਿੱਚ ਬੜੀਆਂ ਘਟਨਾਵਾਂ ਹੋ ਜਾਂਦੀਆਂ, ਪਰ ਉਹ ਘਟਨਾਵਾਂ ਤਾਂ ਇੱਕਾ ਦੁੱਕਾ ਬਾਅਦ ਵਿੱਚ ਹੁੰਦੀਆਂ, ਚਰਚਾ ਬਹੁਤ ਲੰਮੀ ਛੇੜ ਦਿੰਦੀ ਹੈ, ਪਰ ਹੁਣ ਫਿਲਮਾਂ ਦੇ ਪ੍ਰਚਾਰ ਲਈ ਵੀ ਰੋਕ ਲਾ ਦਿੱਤੀ ਹੈ SGPC ਨੇ। ਇਸ ਦੀ ਵਜ੍ਹਾ ਕੀ ਦੱਸੀ SGPC ਨੇ?
ਦੇਖੋ ਸੰਦੀਪ, ਸਭ ਤੋਂ ਪਹਿਲੀ ਗੱਲ ਹੈ ਕਿ ਸਾਨੂੰ ਸਾਰਿਆਂ ਨੂੰ, ਚਾਹੇ ਅਸੀਂ ਸਾਰੇ ਸਿੱਖ ਧਰਮ ਦੇ ਨਾਲ ਸੰਬੰਧ ਰੱਖਦੇ ਜਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਜਾਂ ਪੰਜਾਬ ਤੋਂ ਬਾਹਰਲੇ ਜਾਂ ਦੁਨੀਆ ਤੋਂ ਕਿਸੇ ਵੀ ਕੋਨੇ ਦੇ ਵਿੱਚ, ਸਭ ਤੋਂ ਵੱਡਾ ਅਗਰ ਇੱਕ ਮੱਕਾ ਧਾਰਮਿਕ ਦਾ, ਰੂਹਾਨੀਅਤ ਦਾ, ਉਹ ਸ਼੍ਰੀ ਦਰਬਾਰ ਸਾਹਿਬ ਹਰਮੰਦਰ ਸਾਹਿਬ ਆ। ਅਸੀਂ ਉਹਨੂੰ ਐਜ ਏ ਧਾਰਮਿਕ ਸਥਾਨ ਦੇ ਤੌਰ ਤੇ ਸਾਨੂੰ ਦੇਖਣਾ ਚਾਹੀਦਾ, ਲੇਕਿਨ ਬਦਕਿਸਮਤੀ ਦੇ ਨਾਲ ਜਦੋਂ ਦਾ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅਸੀਂ ਇਹਨੂੰ ਪਿਕਨਿਕ ਸਪੌਟ ਬਣਾਉਂਦੇ ਜਾ ਰਹੇ ਹਾਂ। ਇਹਦੇ 'ਚ ਲੋਕਾਂ ਦਾ ਵੀ ਕਸੂਰ ਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਕਿ ਘੱਟੋ ਘੱਟ ਜਿਹੜੇ ਤੁਹਾਡੇ ਸੇਵਾਦਾਰ ਨੇ ਉਹ ਗ੍ਰੈਜੂਏਟ ਹੋਣੇ ਚਾਹੀਦੇ ਨੇ, ਜਿਹੜੇ ਪੰਜਾਬੀ ਭਾਸ਼ਾ ਦੇ ਨਾਲ ਨਾਲ ਹਿੰਦੀ ਔਰ ਇੰਗਲਿਸ਼ ਭਾਸ਼ਾ ਵੀ ਚੰਗੀ ਤਰ੍ਹਾਂ ਜਾਣਦੇ ਹੋਣ। ਤੁਹਾਨੂੰ ਉੱਥੇ ਨਵੀਂ ਭਰਤੀ ਕਰਨੀ ਚਾਹੀਦੀ। ਇਹ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਸਿਫਾਰਸ਼ੀ ਲੋਕ ਨੇ ਉਹੀ ਹੀ ਉੱਥੇ ਭਰਤੀ ਕਰਵਾਏ, ਘੱਟੋ ਘੱਟ ਉਹਨਾਂ ਦੀ ਇੰਗਲਿਸ਼ ਅੱਛੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਸਾਊਥ ਇਹ ਭਾਰਤ ਤੋਂ ਜਾਂ ਵਿਦੇਸ਼ਾਂ ਦੇ ਵਿੱਚੋਂ ਆਉਂਦੇ ਨੇ ਸ਼ਰਧਾਲੂ, ਤੁਸੀਂ ਉਹਨਾਂ ਦੇ ਨਾਲ ਇੰਗਲਿਸ਼ ਭਾਸ਼ਾ ਦੇ ਵਿੱਚ ਵਾਰਤਾਲਾਪ ਕਰ ਸਕਦੇ ਹੋ। ਫਿਰ ਉਹਨਾਂ ਨੂੰ ਸਮਝਾਇਆ ਜਾਵੇ ਕਿ ਇਸ ਮਹਾਨ ਪਵਿੱਤਰ ਸਥਾਨ ਦਾ ਮਕਸਦ ਕੀ ਆ, ਮੰਤਵ ਕੀ ਆ। ਇਹ ਇੱਕ ਪਿਕਨਿਕ ਸਪੌਟ ਨਹੀਂ ਆ, ਇੱਕ ਰਿਲੀਜੀਅਸ ਉਹ ਮਾਣਮੱਤੀ ਰੂਹਾਨੀਅਤ ਦਾ ਕੇਂਦਰ ਆ ਜਿੱਥੇ ਸਾਰੇ ਨਤਮਸਤਕ ਹੁੰਦੇ ਨੇ, ਉਹ ਸਾਰੇ ਧਰਮਾਂ ਦੇ, ਸਾਰੇ ਵਰਨਾਂ ਦੇ, ਸਾਰੇ ਭਾਈਚਾਰੇ ਦੇ। ਇੱਕ ਤਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦੀ ਨਹੀਂ ਆ, ਜਿਨ੍ਹਾਂ ਨੂੰ ਸੇਵਾਦਾਰ, ਜਿਨ੍ਹਾਂ ਦੇ ਆਪਾਂ ਬਰਛੇ ਲੈ ਕੇ ਖੜ੍ਹੇ ਕਰਦੇ, ਉਹ ਘੱਟੋ ਘੱਟ ਐਟਲੀਸਟ ਗ੍ਰੈਜੂਏਟ ਹੋਣੇ ਚਾਹੀਦੇ ਨੇ। ਦੂਜੀ ਗੱਲ ਕਿ ਇੱਥੇ ਪਿਛਲੇ ਕਈ ਮਹੀਨਿਆਂ ਤੋਂ ਅਜਿਹੀਆਂ ਘਟਨਾਵਾਂ ਵਾਪਰੀਆਂ ਜਿਹੜੇ ਸ਼ਰਧਾਲੂ ਉਹ ਆਪਣੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚਾ ਰਹੇ ਨੇ ਔਰ ਸਿੱਖ ਧਰਮ ਦੀਆਂ ਵੀ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੇ। ਹੁਣ ਅਗਰ ਕੋਈ ਬਾਹਰ ਲਾ ਕੇ ਜਿਵੇਂ ਉਹ archana ਮਕਵਾਨਾ ਵਰਗੀ ਇੱਕ ਬੀਬੀ ਪਖੰਡ ਕਰਕੇ ਗਈ ਆ, ਉਹ ਹੁਣ ਭੱਜਦੀ ਫਿਰਦੀ ਹੈਗੀ, ਉਹਦੇ ਖਿਲਾਫ ਤੇ ਕਾਰਵਾਈ। ਹੁਣ diljit dosanjh ਵਰਗੇ ਵੀ ਆਪਣੀ ਫਿਲਮ ਦਾ ਪ੍ਰਚਾਰ ਕਰਨ ਵਾਸਤੇ ਉਸ ਤੇ ਪਾਲਕੀ ਨੂੰ ਮੋਢਾ ਦੇ ਕੇ ਜਾਂਦੇ ਨੇ, ਰੀਲਾਂ ਬਣਾਉਂਦੇ ਨੇ, ਤੇ ਮੈਨੂੰ ਲੱਗਦਾ ਕਿ diljit dosanjh ਵਾਸਤੇ ਬੜੀ ਮਾੜੀ ਗੱਲ ਆ, ਉਹਦੇ ਵਾਸਤੇ ਸ਼ਰਮ ਵਾਲੀ ਗੱਲ ਹੈ ਕਿ ਸਿੱਖ ਧਰਮ ਦੇ ਵਿੱਚ ਪੈਦਾ ਹੋਇਆ ਔਰ ਗੁਰਬਾਣੀ ਚੰਗੀ ਤਰ੍ਹਾਂ ਜਾਣਦੇ ਨੇ, diljit dosanjh ਪਾਠ ਕਰਦੇ ਨੇ ਔਰ ਉਹ ਤੇ ਉਸ ਟੱਬਰ ਦੇ ਨਾਲ ਆ, ਉਹਨਾਂ ਦੇ ਜਿਹੜੇ ਮਾਮਾ ਨੇ ਉਹ ਬਹੁਤ ਵੱਡੇ ਹੈ ਨੇ, ਜਿਹੜੇ ਆਪਣੇ ਕਹਿੰਦੇ ਕਿ ਬੜੇ ਅੱਛੇ ਕਵੀਸ਼ਰੀ ਟਾਈਪ ਨੇ, ਬੜੇ ਅੱਛੇ ਉਹਨਾਂ ਦੇ ਧਾਰਮਿਕ ਗੀਤ ਨੇ, ਉਸ ਪਰਿਵਾਰ ਨਾਲ ਸੰਬੰਧ ਰੱਖਦੇ। ਤੇ ਘੱਟੋ ਘੱਟ diljit dosanjh ਨੂੰ ਇਹ ਪਖੰਡ ਨਹੀਂ ਕਰਨਾ ਚਾਹੀਦਾ ਸੀ ਕਿ ਮੈਂ ਪਾਲਕੀ ਨੂੰ ਮੋਢਾ ਦਿੱਤਾ ਹੈਗਾ, ਫਿਰ ਮੈਂ ਰੀਲ ਬਣਾਉਂਦਾ ਨਾ ਆਪਣੀ ਫਿਲਮ ਪ੍ਰਮੋਸ਼ਨ ਵਾਸਤੇ, ਨਾਲ ਨੀਰੂ ਬਾਜਵਾ ਆਈ ਸੀ ਫਿਲਮ ਤੇ, ਹਾਲਾਂਕਿ ਐਡੀ ਫਲਾਪ ਹੀ ਨਿਕਲੀ ਉਹਨਾਂ ਦੀ।
ਹੂੰ ਹੂੰ
ਜ਼ਰੂਰ ਦਾਅਵੇ ਕੀਤੇ ਜਾ ਰਹੇ ਕਿ ਅਸੀਂ ਇੰਨੇ ਪੈਸੇ ਕਮਾ ਲਏ ਨੇ, ਉਹ ਇੱਕ ਵੱਖਰੀ ਗੱਲ, ਇੱਕ ਮਾਰਕੀਟ ਫੰਡਾ ਹੋ ਸਕਦਾ। ਲੇਕਿਨ ਜਿਹੜੇ ਜ਼ਰੂਰੀ ਆ ਮੈਨੂੰ, ਮੈਂ ਤੇ ਇਸ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੇ ਉਹ ਆਦੇਸ਼ ਜਾਰੀ ਕੀਤੇ, 100% ਅੱਜ ਦੇ ਹਾਲਾਤਾਂ ਦੇ ਵਿੱਚ ਇਹ ਤੁਹਾਨੂੰ ਸਾਰਿਆਂ ਨੂੰ ਸਹਿਮਤ ਹੋਣਾ ਪਊਗਾ, ਕਿਉਂਕਿ ਪਰਿਕਰਮਾ ਵਿੱਚ ਉਹਨਾਂ ਨੇ ਸੇਵਾਦਾਰਾਂ ਦੀ ਗਿਣਤੀ ਵਧਾਉਣ ਦਾ ਵੀ ਫੈਸਲਾ ਤੇ ਵੀਡੀਓ ਤੇ ਫੋਟੋਗ੍ਰਾਫੀ ਕਰਨ ਤੇ ਵੀ ਮੁਕੰਮਲ ਤੌਰ ਤੇ ਪਾਬੰਦੀ ਲਾਈ। ਹਾਲਾਂਕਿ ਜਦੋਂ ਲੋਕ ਦੂਰੋਂ ਆਉਂਦੇ ਨੇ ਉਹਨਾਂ ਦਾ ਜੀਅ ਕਰਦਾ ਕਿ ਅਸੀਂ ਫੋਟੋ ਖਿਚਾਈਏ, ਚੰਗੀ ਗੱਲ ਹੈ ਕਿ ਸ਼੍ਰੀ ਦਰਬਾਰ ਸਾਹਿਬ ਆ ਕੇ ਫੋਟੋ ਖਿਚਾਉਂਦੇ ਨੇ, ਪਰ ਉਹਦੇ ਵਾਸਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਪੁਆਇੰਟ ਫਿਕਸ ਕਰ ਦਿੱਤਾ ਕਿ ਤੁਸੀਂ ਇੱਥੇ ਹੀ ਫੋਟੋ ਖਿਚਾ ਸਕਦੇ ਨੇ, ਹੋਰ ਜਗ੍ਹਾ ਤੁਸੀਂ ਰੀਲਾਂ ਵੀਡੀਓ ਨਹੀਂ ਬਣਾ ਸਕਦੇ ਨਾ। ਲੋਕਾਂ ਨੂੰ ਪਤਾ ਨਹੀਂ ਹੈ, ਰੀਲਾਂ ਬਣਾ ਦਿੰਦੇ, ਉਹਦੇ ਪਿੱਛੇ ਗਾਣੇ ਹੋਰ ਲੱਗੇ ਹੁੰਦੇ ਨੇ ਪਿੱਛੇ, ਜੇ ਬਹੁਤ ਸਾਰੀਆਂ ਵੀਡੀਓ ਫਿਰ ਡਿਲੀਟ ਲੋਕਾਂ ਨੂੰ ਕਰਨੀਆਂ ਪਈਆਂ ਨੇ। ਇਸ ਸ਼ਰੇਆਮ ਜਿਹੜੀ ਉਸ ਰੂਹਾਨੀਅਤ ਪਵਿੱਤਰ ਸਥਾਨ ਦੀ ਮਰਿਆਦਾ ਨੂੰ ਠੇਸ ਪਹੁੰਚਾਈ ਜਾ ਰਹੀ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀ ਕਹਿੰਦੇ ਨੇ ਐਡਵੋਕੇਟ harjinder singh dhami, ਉਹ ਕਹਿੰਦੇ ਨੇ ਕਿ ਸ਼੍ਰੀ ਹਰਿਮੰਦਰ ਸਾਹਿਬ ਸਮੂਹ ਵਿਖੇ ਮਰਿਆਦਾ ਦੀ ਹੋ ਰਹੀ ਉਲੰਘਣਾ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਥੇ ਫਿਲਮੀ ਕਲਾਕਾਰਾਂ ਵੱਲੋਂ ਫਿਲਮਾਂ ਦੇ ਪ੍ਰਚਾਰ ਵਾਸਤੇ ਵੀਡੀਓਗ੍ਰਾਫੀ ਅਤੇ ਫੋਟੋਗ੍ਰਾਫੀ ਕਰਨ ਤੇ ਰੋਕ ਲਗਾ ਦਿੱਤੀ ਹੈ। ਇਹ ਫੈਸਲਾ ਬੀਤੇ ਦਿਨੀ ਅੰਤਰਿਮ ਕਮੇਟੀ ਦੀ ਮੀਟਿੰਗ 'ਚ ਲਿਆ ਗਿਆ, ਜਿਸ ਨੂੰ ਹੁਣ ਲਾਗੂ ਕੀਤਾ ਜਾ ਰਿਹਾ। ਜ਼ਿਕਰਯੋਗ ਹੈ ਕਿ ਵਡੋਦਰਾ ਵਾਸੀ archana ਮਕਵਾਨਾ ਨੇ ਇੱਥੇ ਪਰਿਕਰਮਾ ਵਿੱਚ ਯੋਗ ਆਸਨ ਕੀਤਾ ਸੀ, ਜਿਸ ਦਾ ਵਿਵਾਦ ਅਜੇ ਚੱਲ ਰਿਹਾ ਤੇ ਅਗਲੇ ਦਿਨ ਹੀ diljit dosanjh ਅਤੇ neeru bajwa ਨੇ ਆਪਣੀ ਫਿਲਮ ਦੇ ਪ੍ਰਚਾਰ ਲਈ ਮੱਥਾ ਟੇਕਿਆ ਤੇ diljit dosanjh ਨੇ ਸਵੇਰੇ ਪ੍ਰਕਾਸ਼ ਵੇਲੇ ਪਾਲਕੀ ਸਾਹਿਬ ਨੂੰ ਮੋਢਾ ਦੇਣ ਅਤੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਦੀ ਵੀਡੀਓ ਸਾਂਝੀ ਕੀਤੀ, ਜਿਸ ਨੂੰ ਮਰਿਆਦਾ ਦੀ ਉਲੰਘਣਾ ਕਰਾਰ ਦਿੰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ harjinder singh dhami ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਇਸ ਦਾ ਸਖਤ ਨੋਟਿਸ ਲਿਆ। ਅੰਤਰ ਕਮੇਟੀ ਦੀ ਮੀਟਿੰਗ ਵਿੱਚ ਇਸ ਸੰਬੰਧੀ ਫੈਸਲਾ ਲੈਂਦਿਆਂ ਫਿਲਮਾਂ ਦੇ ਪ੍ਰਚਾਰ ਅਤੇ ਪ੍ਰਮੋਸ਼ਨ ਵਾਸਤੇ ਸ਼੍ਰੀ ਹਰਿਮੰਦਰ ਸਾਹਿਬ ਸਮੂਹ ਵਿਖੇ ਵੀਡੀਓਗ੍ਰਾਫੀ ਕਰਨ ਤੇ ਮੁਕੰਮਲ ਰੂਪ ਵਿੱਚ ਰੋਕ ਲਗਾ ਦਿੱਤੀ ਹੈ। ਇਸ ਰੋਕ ਤਹਿਤ ਆਮ ਸ਼ਰਧਾਲੂਆਂ ਤੇ ਸੈਲਾਨੀਆਂ ਲਈ ਕੁਝ ਛੋਟ ਦਿੱਤੀ ਗਈ ਹੈ, ਜਿਸ ਤਹਿਤ ਉਹ ਯਾਦਗਾਰ ਵਜੋਂ ਪਰਿਕਰਮਾ ਵਿੱਚ ਆਪਣੀ ਤਸਵੀਰ ਅਤੇ ਸੈਲਫੀ ਲੈ ਸਕਦੇ ਨੇ, ਪਰ ਚੱਲਦੇ ਹੋਏ ਵੀਡੀਓਗ੍ਰਾਫੀ ਕਰਨ ਤੋਂ ਗੁਰੇਜ਼ ਕਰਨਾ ਹੋਵੇਗਾ। ਇਸ ਸੰਬੰਧੀ ਮਰਿਆਦਾ ਦੇ ਪਾਲਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਪਰਿਕਰਮਾ ਵਿੱਚ ਵਾਧੂ ਟਾਸਕ ਫੋਰਸ ਲਗਾਉਣ ਅਤੇ ਸੇਵਾਦਾਰ ਦੀ ਗਿਣਤੀ ਵਧਾਉਣ ਦਾ ਫੈਸਲਾ ਕੀਤਾ। ਔਰ ਸ਼੍ਰੀ ਹਰਿਮੰਦਰ ਸਾਹਿਬ ਦੇ ਜਨਰਲ ਮੈਨੇਜਰ ਭਗਵੰਤ ਸਿੰਘ ਤਘੇੜਾ ਨੇ ਦੱਸਿਆ ਇਸ ਮਸਲੇ ਦੇ ਵਿੱਚ, ਉਹ ਕਹਿ ਰਹੇ ਨੇ ਕਿ ਉਹਨਾਂ ਨੇ ਵੀ ਸਟੇਟਮੈਂਟ ਦਿੱਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਜਾਰੀ ਕੀਤੇ ਗਏ ਹੁਕਮਾਂ ਨੂੰ ਫੌਰੀ ਤੌਰ ਤੇ ਲਾਗੂ ਕੀਤਾ ਗਿਆ। ਪਰਿਕਰਮਾ ਵਾਸਤੇ ਵਾਧੂ ਸਟਾਫ ਭਰਤੀ ਕੀਤਾ ਜਾ ਰਿਹਾ, ਜੋ ਇਸੇ ਹਫਤੇ ਆਪਣੀ ਡਿਊਟੀ ਤੇ ਪੁੱਜੇਗਾ। ਉਹਨਾਂ ਦੱਸਿਆ ਕਿ ਪਰਿਕਰਮਾ ਵਿੱਚ ਡਿਊਟੀ ਦੇਣ ਵਾਲੇ ਸੇਵਾਦਾਰ ਨੂੰ ਵਿਸ਼ੇਸ਼ ਤੌਰ ਤੇ ਵਰਕਸ਼ਾਪ ਲਾ ਕੇ ਸਿੱਖਿਅਤ ਕੀਤਾ ਜਾਵੇਗਾ ਕਿ ਕਿਵੇਂ ਧਾਰਮਿਕ ਸਥਾਨ ਦੀ ਮਰਿਆਦਾ ਦੀ ਪਾਲਣਾ ਕਰਨੀ ਅਤੇ ਸੈਲਾਨੀਆਂ ਨਾਲ ਨਿਮਰਤਾ ਦੇ ਨਾਲ ਪੇਸ਼ ਆਉਣਾ। ਇਹ ਜਿਹੜੀ ਖਬਰ ਹੈ ਇਹ ਆ ਕਿ ਜਿਵੇਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਘੱਟੋ ਘੱਟ ਉਹ ਗ੍ਰੈਜੂਏਟ ਹੋਣੇ ਚਾਹੀਦੇ ਨੇ ਜਿਹੜੇ ਟਾਸਕ ਫੋਰਸ ਦੇ ਵਿੱਚ ਤੁਸੀਂ ਭਰਤੀ ਕਰਨ ਜਾ ਰਹੇ ਹੋ, ਔਰ ਉਹਨਾਂ ਨੂੰ ਸਿੱਖ ਧਰਮ ਬਾਰੇ, ਗੁਰਬਾਣੀ ਬਾਰੇ ਪੂਰਨ ਰੂਪ ਦੇ ਵਿੱਚ ਗਿਆਨ ਹੋਣਾ ਚਾਹੀਦਾ, ਤਾਂ ਜੋ ਜਿਹੜਾ ਵੀ ਆਉਂਦਾ ਉੱਥੇ ਸ਼ਰਧਾਲੂ ਆਉਂਦਾ, ਕਿਉਂਕਿ 1.25 ਲੱਖ ਦੇ ਕਰੀਬ ਸ਼ਰਧਾਲੂ ਆਉਂਦਾ ਔਰ ਬਹੁਤਿਆਂ ਦੀ ਜਿਹੜੀ ਤੀਬਰ ਇੱਛਾ ਹੁੰਦੀ ਹੈ ਕਿ ਪੁੱਛਿਆ ਜਾਵੇ।
ਜੀ
ਬਹੁਤ ਸਾਰੇ ਸਾਊਥ ਇੰਡੀਅਨ ਜਾਂ ਜਿਹੜੇ ਗੋਰੇ ਵੱਖ ਵੱਖ ਮੁਲਕਾਂ 'ਚ ਆਉਂਦੇ ਨੇ, ਘੱਟੋ ਘੱਟ ਜਿਹੜੇ ਉਹ ਗ੍ਰੈਜੂਏਟ ਹੋਣਗੇ, ਇੰਗਲਿਸ਼ ਦੀ ਪਕੜ ਹੋਏਗੀ, ਸਿੱਖ ਰਿਲੀਜਨ 'ਤੇ ਚੰਗੀ ਪਕੜ ਹੋਏਗੀ, ਗੁਰਬਾਣੀ 'ਤੇ ਚੰਗੀ ਪਕੜ ਹੋਏਗੀ, ਉਹ ਫਿਰ ਬੜਾ ਆਸਾਨੀ ਦੇ ਨਾਲ ਉਹਨਾਂ ਨੂੰ ਸਮਝਾ ਸਕਦੇ ਨੇ, ਇਸ ਦੱਸ ਸਕਦੇ ਨੇ ਤੁਸੀਂ ਪ੍ਰਸ਼ਾਦ ਕਿੱਥੋਂ ਲੈਣਾ, ਪਰਿਕਰਮਾ ਦਾ ਕੀ ਮਤਲਬ ਹੈਗਾ, ਨਤਮਸਤਕ ਹੋਣਾ ਵਾ, ਇਹ ਸਰੋਵਰ ਆ, ਕਿਉਂਕਿ ਬਹੁਤ ਸਾਰੇ ਜਦੋਂ ਆਉਂਦੇ ਨੇ ਉਸ ਸਰੋਵਰ ਨੂੰ ਹੋਰ ਹੀ ਕੁਝ ਲੋਕੀ ਬੋਲੀ ਜਾਂਦੇ ਹੈਗੇ ਨੇ। ਤੇ ਫਿਰ ਇੱਕ ਗੱਲ ਹੈ ਕਿ ਗੋਲਡਨ ਟੈਂਪਲ, ਇਹ ਸ਼੍ਰੀ ਹਰਿਮੰਦਰ ਸਾਹਿਬ ਨੂੰ ਗੋਲਡਨ ਟੈਂਪਲ ਕਹਿਣਾ ਹੀ ਇੱਕ ਆਪਣੇ ਆਪ 'ਚ ਇਹ ਗੁਰਦੁਆਰਾ ਵਾ, ਟੈਂਪਲ ਨਹੀਂ ਹੈ। ਟੈਂਪਲ ਮੀਨ ਮੰਦਰ ਹੁੰਦਾ, ਪਤਾ ਨਹੀਂ ਕਿਉਂ ਸਾਰੇ ਗੋਲਡਨ ਟੈਂਪਲ ਕਹੀਦਾ। ਮਤਲਬ ਜੇ ਉਹ ਆਪਾਂ ਉਹਦੇ ਸੋਨਿਆਂ ਦਾ ਜਿਸ ਤਰ੍ਹਾਂ ਕਹਿੰਦੇ ਨੇ ਹਰਿਮੰਦਰ ਸਾਹਿਬ ਆ, ਤੇ ਇਸ ਕਰਕੇ ਸੋਨੇ ਦੀ ਸਾਰਾ ਕੁਛ ਹੈਗਾ, ਤੇ ਇਸ ਕਰਕੇ ਸੋਨੇ ਤੋਂ ਗੋਲਡਨ ਬਣਾ ਤਾ ਤੇ ਟੈਂਪਲ ਬਣਾ ਤਾ। ਮੈਨੂੰ ਲੱਗਦਾ ਇਹ ਵੀ ਪਿੱਛੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਸ 'ਤੇ ਕਿੰਤੂ ਪਰੰਤੂ ਕਰਨਾ ਚਾਹੀਦਾ ਕਿ ਟੈਂਪਲ ਦੇ ਵਿੱਚ ਤੇ ਗੁਰੂ ਘਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਲੇਕਿਨ ਹੁਣ ਪੂਰੀ ਦੁਨੀਆ ਗੋਲਡਨ ਟੈਂਪਲ, ਘੱਟੋ ਘੱਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਕਿ ਜਿਹੜੀਆਂ ਅਖਬਾਰਾਂ, ਚਾਹੇ ਉਹ ਇੰਗਲਿਸ਼ ਅਖਬਾਰਾਂ ਜ਼ਿਆਦਾਤਰ ਜਾਂ ਹਿੰਦੀ ਜਿਹੜੀਆਂ ਅਖਬਾਰਾਂ ਨੇ, ਕਿਉਂਕਿ ਹਿੰਦੀ ਅਖਬਾਰਾਂ ਦੇ ਪਿੱਛੇ ਇੱਕ ਵਿਚਾਰਧਾਰਾ ਜੁੜੀ ਹੈ ਜਿਹੜੀ ਐਂਟੀ ਸਿੱਖ ਆ, ਉਹ ਜਾਣਬੁੱਝ ਕੇ ਸ਼੍ਰੀ ਹਰਿਮੰਦਰ ਸਾਹਿਬ ਦੀ ਜਗ੍ਹਾ ਜਾਂ ਸ਼੍ਰੀ ਦਰਬਾਰ ਸਾਹਿਬ ਦੀ ਜਗ੍ਹਾ ਗੋਲਡਨ ਟੈਂਪਲ ਲਿਖਦੇ ਹੈਗੇ ਨੇ। ਉਹਨਾਂ ਨੂੰ ਜ਼ਰੂਰ ਅਕਾਲ ਤਖਤ ਸਾਹਿਬ ਵੱਲੋਂ ਤੇ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਿੱਠੀ ਕੱਢ ਦੇਣੀ ਚਾਹੀਦੀ ਹੈਗੀ ਹੈ ਕਿ ਇਹਨੂੰ ਸ਼੍ਰੀ ਹਰਿਮੰਦਰ ਸਾਹਿਬ ਹੀ ਲਿਖਿਆ ਜਾਵੇ ਤੇ ਜ਼ਿਆਦਾ ਵਧੀਆ। ਲੇਕਿਨ ਇਹ ਜਿਹੜੀ ਇਹਨਾਂ ਨੂੰ ਹੁਣ ਸਟੈਪ ਚੁੱਕਣੇ ਪਏ ਨੇ, ਇਹ ਮੈਨੂੰ ਲੱਗਦਾ ਬਹੁਤ ਜ਼ਰੂਰੀ ਸਮੇਂ ਦੀ ਲੋੜ ਸੀ, ਕਿਉਂਕਿ ਜਿਵੇਂ ਹਾਲਾਤ ਮਾੜੇ ਨੇ ਪਿੱਛੇ ਦੀਆਂ ਜਿਹੜੀਆਂ 4-5 ਘਟਨਾਵਾਂ, ਕਿ ਸ਼੍ਰੀ ਹਰਿਮੰਦਰ ਸਾਹਿਬ ਬਾਰੇ ਵੀ ਲੋਕੀ ਇੱਥੇ ਆ ਕੇ ਜਿੱਥੇ ਆਪਾਂ ਜਾ ਕੇ ਮੱਥਾ ਟੇਕਦੇ ਹਾਂ ਦਰਸ਼ਨ ਡਿਊਟੀ ਤੋਂ ਬਾਅਦ, ਉੱਥੇ ਪੰਥ ਵਿਰੋਧੀ ਜਾਂ ਸਿੱਖ ਵਿਰੋਧੀ ਜਿਹੜੇ ਲੋਕ ਨੇ ਉਹ ਐਂਟਰ ਹੋ ਗਏ ਸੀ, ਕਿਵੇਂ ਉਹਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਫਿਰ ਉਹ ਜਿਹੜੀ ਪਿੱਛੇ ਜਿਹੇ ਹਰਿਆਣੇ ਤੋਂ ਕੁੜੀ ਆਈ ਸੀ, ਉਹਨੇ ਗੱਲ੍ਹਾਂ 'ਤੇ ਆਪਣੀਆਂ 'ਤੇ ਤਿਰੰਗਾ ਬਣਾਇਆ ਸੀ ਤੇ ਜਾਣ ਕੇ ਜਬਰੀ ਵੜਨ ਦੀ ਕੋਸ਼ਿਸ਼ ਕੀਤੀ ਗਈ। ਫਿਰ ਆ ਜਿਹੜੀ BJP ਦੀ ਖਾਸ ਲੀਡਰਾਂ ਦੀ ਜਿਹੜੀ ਖਾਸਮ ਖਾਸ ਸੀ archana ਮਕਵਾਨਾ, ਇਹਨੇ ਜਾਣਬੁੱਝ ਕੇ ਇੰਟਰਨੈਸ਼ਨਲ ਯੋਗਾ ਡੇ ਆ ਕੇ ਇੱਥੇ ਸਪੈਸ਼ਲ ਆਈ ਸੀ ਇੱਕ ਸਾਜ਼ਿਸ਼ ਦੇ ਤਹਿਤ। ਉਹਦੀ ਸਾਜ਼ਿਸ਼ ਜਿਹੜੀ ਆ ਉਹ ਸਾਰਿਆਂ ਨੂੰ ਪਤਾ ਲੱਗ ਚੁੱਕਾ ਕਿ ਉਹਦੇ ਪਿੱਛੇ ਕੌਣ ਲੋਕ ਸੀ। ਇਸ ਕਰਕੇ ਸਮੇਂ ਦੀ ਲੋੜ, ਮੈਨੂੰ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਗਰ ਅਜਿਹੇ ਲੋਕਾਂ ਦੇ ਖਿਲਾਫ ਹੋਰ ਵੀ ਸਖਤ ਕਦਮ ਪੁੱਟਣੇ ਪਏ ਤਾਂ ਜ਼ਰੂਰ ਪੁੱਟਣੇ ਚਾਹੀਦੇ ਹੈਗੇ ਨੇ। ਇਹਦੇ ਨਾਲ ਇਹ ਨਹੀਂ ਕਹਿ ਸਕਦੇ ਕਿ ਇਹਦੇ 'ਚ ਤੁਸੀਂ ਜੀ ਬੜੇ ਕੱਟੜ ਹੋ ਗਏ ਹੋ, ਨਹੀਂ, ਇੱਕ ਮਰਿਆਦਾ ਨੂੰ ਕੰਟਰੋਲ ਕਰਨ ਵਾਸਤੇ ਇਹ ਬੜਾ ਜ਼ਰੂਰੀ ਹੈ।
ਜੀ ਜੀ
ਅੱਜ ਕੱਲ੍ਹ ਤੇ ਮੰਦਰਾਂ ਦੇ ਵਿੱਚ ਵੀ ਬਾਹਰ ਲਿਖਿਆ ਜਾ ਚੁੱਕਾ ਕਿ ਤੁਸੀਂ ਟੋਪੀ ਨਹੀਂ, ਕੈਪਰੀ ਪਾ ਕੇ ਨਹੀਂ ਆਊਗਾ, ਕਿਉਂਕਿ ਬਹੁਤ ਸਾਰੇ ਅੱਜ ਕੱਲ੍ਹ ਜਿਹੜੇ ਬੱਚੇ ਨੇ ਉਹ ਕੈਪਰੀ ਪਾ ਕੇ, ਬੀਬੀਆਂ ਵੀ ਅਜਿਹੇ ਕੱਪੜੇ ਪਾ ਕੇ ਜਾਂਦੀਆਂ ਜਿਹੜੀਆਂ ਇੱਕ ਭੜਕੀਲੇ ਟਾਈਪ ਜੋ, ਉਹ ਵੀ ਘੱਟੋ ਘੱਟ ਗੁਰੇਜ਼ ਹੋਣੇ ਚਾਹੀਦੇ। ਅਗਰ ਧਾਰਮਿਕ ਸਥਾਨਾਂ 'ਤੇ ਅਜਿਹੇ ਮਰਿਆਦਾ ਨੂੰ ਬਰਕਰਾਰ ਰੱਖਣ ਵਾਸਤੇ ਅਗਰ ਇੱਕਾ ਦੁੱਕਾ ਜਿਹੜੇ ਸਟੈਪ ਸਖਤ ਵੀ ਲੈਣੇ ਪੈਂਦੇ ਨੇ ਤੇ ਲਾਜ਼ਮੀ ਤੌਰ 'ਤੇ ਲੈਣੇ ਚਾਹੀਦੇ ਨੇ।
ਜੀ।